ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਫਤਿਹਗੜ੍ਹ ਚੂੜੀਆਂ 'ਚ ਕਿਸਾਨਾਂ ਨੇ ਮੋਦੀ ਸਰਕਾਰ ਵਿਰੁੱਧ ਦਿੱਤਾ ਰੋਸ ਧਰਨਾ, ਕਿਸਾਨੀ ਅੰਦੋਲਨ ਤੇਜ਼ ਕਰਨ ਦੀ ਦਿੱਤੀ ਚਿਤਾਵਨੀ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਪਰ ਅੱਜ ਫਤਿਹਗੜ੍ਹ ਚੂੜੀਆਂ ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ, ਜਿਸ ਵਿੱਚ ਰਘਬੀਰ ਸਿੰਘ ਬਕੀਵਾ, ਲਖਵਿੰਦਰ ਸਿੰਘ ਮੰਜਿਆਂਵਾਲੀ, ਦਿਲਬਾਗ ਸਿੰਘ ਡੋਗਰ, ਧੀਰ ਸਿੰਘ, ਹਰਭੇਜ ਸਿੰਘ, ਬਲਬੀਰ ਸਿੰਘ, ਕੁਲਬੀਰ ਸਿੰਘ ਦੀ ਪ੍ਰਧਾਨਗੀ ਹੇਠ ਬੰਦ ਕਰਵਾਇਆ ਗਿਆ ਅਤੇ ਇਸ ਮੌਕੇ ਵਿਸ਼ਾਲ ਰੋਸ ਧਰਨਾ ਪੁਰਾਣੇ ਬੱਸ ਅੱਡੇ ਦਿੱਤਾ ਗਿਆ। ਰੋਸ ਧਰਨੇ 'ਚ ਕਿਸਾਨ ਆਗੂਆਂ ਨੇ ਕੇਂਦਰ ਸਰਕਾਰ ਨੂੰ ਸਖਤ ਲਹਿਜੇ 'ਚ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਅੰਦੋਲਨ ਨੂੰ ਤੇਜ਼ ਕੀਤਾ ਜਾਵੇਗਾ ਅਤੇ ਸਰਕਾਰ ਕੋਲੋਂ ਮੰਗਾਂ ਮਨਵਾ ਕੇ ਹੀ ਕਿਸਾਨ ਜਥੇਬੰਦੀਆਂ ਦਮ ਲੈਣਗੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਚੋਂ ਕਿਸਾਨ ਪਹੁੰਚੇ ਹੋਏ ਸਨ। ਇਸ ਮੌਕੇ ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ ਵੀ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ।
ਤੇ ਛੱਡ ਕੇ ਤੇ ਜਿਹੜਾ ਫਰਜ਼ ਨਿਭਾਈਏ ਤੇ ਦਿੱਲੀ ਜ਼ਰੂਰ ਜਾਈਏ, ਹਰ ਬੰਦਾ ਆਪਣਾ ਫਰਜ਼ ਨਿਭਾਵੇ ਉੱਥੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਟ੍ਰੇਡ ਜਥੇਬੰਦੀਆਂ ਦੇ ਸੱਦੇ ਤੇ ਪੂਰਾ ਭਾਰਤ ਬੰਦ ਦੇ ਸਮਰਥਨ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਬੰਦ ਕੀਤਾ ਗਿਆ ਤੇ ਰੋਸ ਧਰਨਾ ਦਿੱਤਾ ਗਿਆ। ਉਹਦੇ ਵਿੱਚ ਸਾਡੀ ਮੰਗ ਹੈ ਕਿ ਜਿਹੜੀ ਸੈਂਟਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਨੇ, ਜਿਹੜੀਆਂ ਮਤਲਬ ਹਰ ਇੱਕ ਮਹਿਕਮੇ ਨੂੰ ਨਿੱਜੀਕਰਨ ਕਰ ਰਹੀਆਂ, ਪ੍ਰਾਈਵੇਟੇਸ਼ਨ ਕਰ ਰਹੀਆਂ, ਜਿਹਦੇ ਵਿੱਚ ਸਾਡੀ ਖੇਤੀ ਜਿਹੜੀ ਆ ਉਹ ਵੀ ਤਬਾਹ ਹੋਣੀ ਆ। ਸਰਕਾਰ ਚਾਹੁੰਦੀ ਹੈ ਕਿ ਛੋਟੇ ਕਿਸਾਨਾਂ ਕੋਲੋਂ ਖੇਤੀ ਖੋਹ ਕੇ ਤੇ ਇਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਮਤਲਬ ਹਵਾਲੇ ਕੀਤੀ ਜਾਵੇ। ਇਸ ਕਰਕੇ ਮਤਲਬ ਸਾਡਾ ਇਹ ਰੋਸ ਆ ਤੇ ਸਾਡੀ ਮੰਗ ਹੈ ਕਿ ਜਿਹੜੇ ਕਿਸਾਨ ਆਪਣੀ ਗੱਲ ਰੱਖਣ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਉਹ ਜਿਹੜੀਆਂ ਮੰਗਾਂ ਤੁਰੰਤ ਲਾਗੂ ਕੀਤੀਆਂ ਜਾਣ। ਜਿਹੜੇ ਕਿੱਲ ਠੋਕੇ ਆ, ਅੱਥਰੂ ਗੈਸ ਕਿਸਾਨਾਂ ਤੇ ਚਲਾਏ ਜਾ ਰਹੇ ਆ, ਜਿਹਦੇ ਵਿੱਚ ਇੱਕ ਸਾਡਾ ਕਿਸਾਨ ਜਿਹੜਾ ਗਿਆਨ ਸਿੰਘ ਪੰਡੋਰੀ ਬਟਾਲੇ ਦਾ, ਉਹ ਸ਼ਹੀਦ ਹੋਇਆ ਵਾ। ਇਸ ਕਰਕੇ ਅਸੀਂ ਕਹਿੰਦੇ ਕਿ ਇਹ ਸਰਕਾਰ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਬੰਦ ਕਰੇ ਤੇ ਕਿਸਾਨਾਂ ਦੀ ਜਿਹੜੀ ਆ ਗੱਲ ਸੁਣੇ, ਖੇਤੀ ਕਿੱਤੇ ਨੂੰ ਪ੍ਰਫੁੱਲਤ ਬਣਾਉਣ ਵਾਲੀ ਨੀਤੀ ਲੈ ਕੇ ਆਵੇ, ਖੇਤੀ ਵਾਸਤੇ ਬਜਟ ਜਿਹੜਾ ਉਹ ਵੱਡਾ ਰੱਖਿਆ ਜਾਵੇ। ਇਹ ਮੰਗਾਂ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣਾ ਸੰਘਰਸ਼ ਆ, ਅਸੀਂ ਅੱਜ ਐਲਾਨ ਕੀਤਾ ਵਾ ਆਪਣੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਕਿ ਇਸ ਸੰਘਰਸ਼ ਨੂੰ ਅੱਗੇ ਜਾਰੀ ਰੱਖਣ ਵਾਸਤੇ ਕੱਲ੍ਹ ਤੋਂ ਪੰਜਾਬ ਦੇ ਵਿੱਚ ਜਿਹੜੇ ਤਿੰਨ ਭਾਜਪਾ ਦੇ ਚੋਟੀ ਦੇ ਲੀਡਰ ਨੇ, ਸੁਨੀਲ ਜਾਖੜ, ਕੈਪਟਨ ਅਮਰਿੰਦਰ ਤੇ ਕੇਵਲ ਢਿੱਲੋਂ ਦੇ ਘਰ ਅੱਗੇ ਜਿਹੜਾ 17 ਤੇ 18 ਨੂੰ ਰੋਸ ਧਰਨਾ ਦਿੱਤਾ ਜਾਊਗਾ ਤੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਤੇ ਇਹ ਜਿਹੜਾ ਮੋਰਚਾ 2 ਦਿਨ ਆਪਣਾ ਚੱਲੂਗਾ। ਅਗਲਾ ਜੋ ਸੰਘਰਸ਼ ਹੋਊਗਾ ਸੰਯੁਕਤ ਮੋਰਚੇ ਦਾ, ਉਹਦੇ ਮੁਤਾਬਕ ਅੱਗੇ ਜਿਹੜਾ ਸੰਘਰਸ਼ ਵਧਾਇਆ ਜਾਊਗਾ।
ਹਾਂ, ਮੈਂ ਰਘਬੀਰ ਸਿੰਘ, ਜਮਹੂਰੀ ਕਿਸਾਨ ਸਭਾ ਦਾ ਆਗੂ। ਪਰ ਅੱਜ ਇੱਕ ਜਥੇਬੰਦੀ ਦੇ ਤੌਰ ਤੇ ਨਹੀਂ ਅਸੀਂ ਬੋਲ ਰਹੇ। ਅੱਜ ਪੰਜਾਬ ਦੀਆਂ, ਦੇਸ਼ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਸ਼ਾਮਲ ਨੇ, ਉਹਨਾਂ ਨੇ ਅੱਜ ਦੇਸ਼ ਬੰਦ ਰੱਖਣ ਦਾ ਫੈਸਲਾ ਕੀਤਾ ਹੈ। ਔਰ ਇਹਦੇ ਤੋਂ ਬਿਨਾਂ ਜਿਹੜੇ ਸਾਥੀ ਉੱਥੇ ਬੈਠੇ ਕਿਸਾਨ ਨੇ, ਉਹਨਾਂ ਤੇ ਹੋਏ ਜ਼ੁਲਮ ਦੀ ਅਸੀਂ ਪੂਰਨ ਤੌਰ ਤੇ ਨਿਖੇਧੀ ਕਰਨ ਵਾਸਤੇ ਅੱਜ ਦਾ ਇਕੱਠ ਆ। ਤੋ ਸਾਡੀਆਂ ਜਿਹੜੀਆਂ ਮੰਗਾਂ ਹਨ, ਉਹਦੇ 'ਚ ਬੁਨਿਆਦੀ ਤੌਰ ਤੇ ਲਾਜ਼ਮੀ ਆ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, 10,000 ਰੁਪਈਆ ਮਹੀਨੇ ਦੀ ਪੈਨਸ਼ਨ ਹੋਵੇ ਔਰ ਕਰਜ਼ੇ ਮਾਫ ਕੀਤੇ ਜਾਣ। ਤੋ ਸਾਡੀ ਇੱਕ ਬੇਨਤੀ ਹੈ, ਬੜੀ ਸਪਸ਼ਟ ਆ ਕਿ ਹਿੰਦੁਸਤਾਨ ਦੇ ਅੰਦਰ 15 ਲੱਖ ਕਰੋੜ ਰੁਪਈਆ ਹਿੰਦੁਸਤਾਨ ਦੇ ਸਰਮਾਏਦਾਰਾਂ ਦਾ ਮਾਫ ਕੀਤਾ ਗਿਆ, ਪਰ ਕਿਸਾਨੀ ਵਾਸਤੇ ਉਹ ਧੇਲਾ ਦੇਣ ਲਈ ਤਿਆਰ ਨਹੀਂ ਔਰ ਬਲਕਿ ਜ਼ੁਲਮ ਕਰਦੇ ਆ। ਜਿਹੜੇ ਵਾਅਦੇ ਉਦੋਂ ਕੀਤੇ ਸਨ ਔਰ ਉਹ ਵਾਅਦੇ 'ਚ ਜਿਨ੍ਹਾਂ ਦਾ ਕੁਝ ਵੀ ਨਹੀਂ ਲੱਗਵਾ, ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਔਰ ਆਸ਼ੀਸ਼ ਮਿੱਤਰਾ ਜਿਹੜਾ ਉੱਥੇ ਦਾ ਅਸਲ ਦੋਸ਼ੀ ਆ, ਉਹ ਅੱਜ ਵੀ ਵਜ਼ੀਰ ਬਣਿਆ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਸਾਡੀ ਆ ਵੀ ਇਹਨਾਂ ਤੋਂ ਬਹੁਤ ਚਿਰ ਉਡੀਕਿਆ ਲੋਕਾਂ ਨੇ ਔਰ ਉਸ ਤੋਂ ਬਾਅਦ ਹੁਣ ਇਹ ਫੈਸਲਾ ਹੋਇਆ ਕਿ ਲੜ ਤੋਂ ਬਗੈਰ ਕੋਈ ਚਾਰਾ ਨਹੀਂ ਹੈ। ਉਹ ਉਹਨਾਂ ਜਥੇਬੰਦੀਆਂ ਨੇ ਪਹਿਲੋਂ ਸੱਦਾ ਦਿੱਤਾ ਸੀ, ਉਹ ਅਜੇ ਜਥੇਬੰਦੀਆਂ 'ਚ ਮਤਭੇਦ ਹਨ, ਪਰ ਅਸੀਂ ਇਹ ਲਾਜ਼ਮ ਹੈ ਸਰਕਾਰ ਨੂੰ ਬੜਾ ਸੁਚੇਤ ਕਰ ਦੇਣਾ ਚਾਹੁੰਦੇ ਹਾਂ ਕਿ ਜੇ ਜ਼ੁਲਮ ਕਰੋਗੇ, ਨਹੀਂ ਰੋਕੋਗੇ, ਤੇ ਇਹ ਸੰਯੁਕਤ ਮੋਰਚਾ ਸਮੁੱਚੇ ਤੌਰ ਤੇ ਉਹਨਾਂ ਦੀ ਹਮਾਇਤ 'ਚ ਆ। ਕੁਝ ਐਕਸ਼ਨ ਕੀਤੇ ਅੱਗੇ, ਕੱਲ੍ਹ ਰੇਲਾਂ ਵੀ ਰੁਕੀਆਂ, ਮੋਰਚੇ ਵੀ ਜਿਹੜੇ ਆ, ਟੋਲ ਪਲਾਜ਼ੇ ਵੀ ਖੋਲ੍ਹੇ ਗਏ ਔਰ ਉਹਦੇ ਤੋਂ ਬਿਨਾਂ ਅੱਗੇ ਗਾਂਹ ਵੀ ਆ ਨਵੀਂ ਮੀਟਿੰਗ ਰੱਖ ਲਈ ਗਈ ਆ। ਅਸੀਂ ਲਾਜ਼ਮ ਤੌਰ ਤੇ ਕਿਸਾਨੀ ਨੂੰ ਬਚਾਉਣਾ ਆ, ਮਜ਼ਦੂਰਾਂ ਨੂੰ ਬਚਾਉਣਾ। ਇਹਦੇ 'ਚ ਮਜ਼ਦੂਰਾਂ ਦੀਆਂ ਮੰਗਾਂ ਵੀ ਨੇ, ਯਾਨੀ ਮਜ਼ਦੂਰਾਂ ਦੇ ਜਿਹੜੇ ਲੇਬਰ ਲਾਅ ਨੇ, ਕਾਨੂੰਨ ਨੇ, ਉਹ ਸਾਰੇ ਸਾਰੇ ਤੋੜ ਦਿੱਤੇ ਨੇ ਔਰ ਉਹਨੇ ਦਿਹਾੜੀ 8 ਘੰਟੇ ਤੋਂ ਵਧਾ ਕੇ 12 ਘੰਟੇ ਕਰ ਦਿੱਤੀ ਹੈ। ਇਸ ਕਰਕੇ ਅੱਜ ਸਾਰੇ ਇਕੱਠੇ ਹੋ ਕੇ ਲੜ ਰਹੇ ਆ।
ਮੈਂ ਦਿਲਬਾਗ ਸਿੰਘ ਡੋਗਰ, ਕਿਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਪ੍ਰਧਾਨ। ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੂੰ ਇਦਾਂ ਜੰਗ ਲਾਈ ਆ ਜਿੱਦਾਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਆ, ਤੇ ਤੂੰ ਸਾਡੇ ਕਿਸਾਨ ਜਿਹੜੇ ਨੇ, ਅੱਜ ਸਾਡਾ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਕਿਸਾਨ ਸ਼ਹੀਦ ਹੋ ਗਿਆ, ਬਾਕੀ ਕਿਸੇ ਦੀ ਅੱਖ ਨਿਕਲ ਗਈ ਆ, ਕਿਸੇ ਦੀ ਲੱਤ ਟੁੱਟ ਗਈ ਆ, ਇੱਕ ਪੱਤਰਕਾਰ ਦੇ ਵੀ ਇੱਥੇ ਗੋਲੀ ਵੱਜੀ ਆ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡੀਆਂ ਜਥੇਬੰਦੀਆਂ ਸਮੁੱਚੀਆਂ ਜਿਹੜੀਆਂ ਨੇ, ਇਹ ਮਗਰ ਤਕੜੀਆਂ ਹੋ ਕੇ ਇਹ ਜਿਹੜਾ ਨੇਪਰੇ ਨਿਭਾਉਣਗੀਆਂ। ਸਾਡੀਆਂ ਮੰਗਾਂ ਦੇ ਦੇ, ਜੋ ਵੀ ਅਸੀਂ ਮੰਗਨੇ ਆ, ਐਮਐਸਪੀ, MSP ਮੰਗਨੇ ਆ, ਹੋਰ ਵੀ ਜੋ ਤੂੰ ਮੰਗਨੇ ਆ, ਅਸੀਂ ਸਾਡੀਆਂ ਮੰਗਾਂ ਦੇ ਦੇ। ਦੁਕਾਨਦਾਰ ਮਾਰਿਆ ਜਾਊ, ਗਰੀਬ ਮਜ਼ਦੂਰ ਮਾਰਿਆ ਜਾਊ, ਕਿਸਾਨ ਮਾਰਿਆ ਜਾਊ, ਸਾਰੀਆਂ ਸਾਡੀਆਂ ਮੰਗਾਂ ਮੰਨ ਲਾ। ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਦਿੱਲੀ ਜਿਹੜੀ ਆ ਤੈਨੂੰ ਘੇਰ ਕੇ ਦੱਸਾਂਗੇ ਵੀ ਕਿੱਦਾਂ ਘੇਰੀ ਆ, ਜਿੱਦਾਂ ਅੱਗੇ ਘੇਰੀ ਆ। ਇਹ ਜਥੇਬੰਦੀਆਂ ਘਰ ਨਹੀਂ ਬਹਿ ਰਹਿਣਗੀਆਂ। ਇਹ ਜਥੇਬੰਦੀਆਂ ਸਾਰੀ ਸਮੁੱਚਾ ਮੋਰਚਾ ਤੇਰੇ ਮਗਰ ਉੱਥੇ ਇਹਨਾਂ ਦੇ ਮਗਰ ਆਏਗਾ ਤੇ ਅਸੀਂ ਤੈਨੂੰ ਨਾਕਾ ਤੋੜ ਕੇ ਦੱਸਾਂਗੇ ਕਿੱਦਾਂ ਟੁੱਟਦਾ। ਪਰ ਇਹ ਇੱਕ ਗੱਲ ਕਿ ਮੋਦੀ ਸਰਕਾਰ, ਖੱਟਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ। ਖੱਟਰ, ਅੱਗੇ ਹਰਿਆਣੇ ਦੇ ਵਿੱਚੋਂ ਦੀ ਗਏ, ਹੁਣ ਫੇਰ ਜਾਵਾਂਗੇ, ਪਰ ਤੂੰ ਨਾ ਸਾਡੇ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਕਰ, ਨਾ ਤੂੰ ਮਾੜਾ ਕੰਮ ਕਰ।
ਗਰੇਵਾਲ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਵਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਰਤੀ ਜਮਾਤ ਦੇ ਹੱਕ ਵਿੱਚ ਪੂਰਨ ਭਾਰਤ ਬੰਦ ਕਰ ਰਹੇ ਹਾਂ। ਉਹਨਾਂ ਦੀਆਂ ਮੰਗਾਂ ਕਿਰਤੀ ਜਮਾਤ ਦੀਆਂ 44 ਕਾਨੂੰਨ ਜਿਹੜੇ ਉਹਨਾਂ ਨੇ ਬਦਲ ਕੇ ਚਾਰ ਕੋਡਾਂ ਵਿੱਚ ਕੀਤੇ ਆ, ਉਸ ਨੂੰ ਰੱਦ ਕੀਤਾ ਜਾਵੇ, ਠੇਕੇ ਦੀ ਭਰਤੀ ਬੰਦ ਕੀਤੀ ਜਾਵੇ, ਦਿਹਾੜੀ ਜਿਹੜੀ ਆ 12 ਘੰਟੇ ਦੀ ਥਾਂ 8 ਘੰਟੇ ਕੀਤੀ ਜਾਵੇ। ਇਹਦੇ ਹੱਕ ਵਿੱਚ ਅਸੀਂ ਅੱਜ ਆਵਾਜ਼ ਉਠਾਈ ਆ ਤੇ ਸੰਯੁਕਤ ਕਿਸਾਨ ਮੋਰਚੇ ਨੇ ਆਪਣੀਆਂ ਮੰਗਾਂ ਦਾ ਪ੍ਰਗਟਾਵਾ ਕੀਤਾ ਵਾ ਵੀ MSP ਲਾਗੂ ਕੀਤੀ ਜਾਵੇ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕੀਤੀ ਜਾਵੇ ਤੇ ਸਮੁੱਚੇ ਜਿਹੜਾ 60 ਸਾਲ ਦਾ ਆਦਮੀ ਆ ਉਹਨੂੰ ਪੈਨਸ਼ਨ ਦਿੱਤੀ ਜਾਵੇ ਤੇ ਕਰਜ਼ੇ ਜਿਹੜੇ ਆ ਉਹ ਮਾਫ ਕੀਤੇ ਜਾਣ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇੰਨਾ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸੈਨਿਕ ਗੁਰਬਾਜ ਸਿੰਘ, ਪੰਜਾਬ ਟੀਮ ਦਾ ਮੀਡੀਆ ਇੰਚਾਰਜ ਹਾਂ ਔਰ ਮੈਂ ਇਸ ਧਰਨੇ ਨੂੰ ਸਮਰਥਨ ਦੇਣ ਵਾਸਤੇ ਸਾਡੀ ਸਮੁੱਚੀ ਟੀਮ ਪਹੁੰਚੀ ਹੈ। ਸਾਡੀ ਕਮੇਟੀ ਦਾ ਨਾਮ ਹੈ ਸਾਬਕਾ ਸੈਨਿਕ ਕਮੇਟੀ। ਸਾਡੇ ਜ਼ਿਲ੍ਹਾ ਪ੍ਰਧਾਨ ਹਨ ਸੂਬੇਦਾਰ ਕਸ਼ਮੀਰ ਸਿੰਘ ਔਰ ਸਾਡੇ, ਉਹ ਸੌਰੀ, ਸਾਡੇ ਸੂਬਾ ਪ੍ਰਧਾਨ ਹਨ ਸੂਬੇਦਾਰ ਕਸ਼ਮੀਰ ਸਿੰਘ, ਜ਼ਿਲ੍ਹਾ ਪ੍ਰਧਾਨ ਹੈ ਕੁਲਬੀਰ ਸਿੰਘ ਮਾਲੇਵਾਲ ਜੀ। ਅਸੀਂ ਕਿਸਾਨੀ ਮੁੱਦਿਆਂ ਵਾਸਤੇ ਆਪਣੀ ਸਮੁੱਚੀ ਕਮੇਟੀ ਵੱਲੋਂ ਪੁਰਜ਼ੋਰ ਧਰਨੇ ਵਿੱਚ ਸਮਰਥਨ ਦਿੰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਜਵਾਨ ਦੇਸ਼ ਦੇ ਉੱਤੇ ਆਪਣੇ ਦੇਸ਼ ਦੀ ਰਾਖੀ ਕਰਨ ਵਾਸਤੇ ਲੜ ਸਕਦਾ ਹੈ ਤਾਂ ਆਪਣੀਆਂ ਹੱਕੀ ਮੰਗਾਂ ਵਾਸਤੇ ਵੀ ਉਹ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਆਪਣੇ ਕਿਸਾਨਾਂ ਦੀਆਂ ਹੱਕੀ ਮੰਗਾਂ ਪ੍ਰਾਪਤ ਕਰਾ ਸਕਦਾ ਹੈ। ਸੋ ਵੀਰੋ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਸਾਡਾ 1 ਸਾਲ ਤੋਂ ਪਲੱਸ ਧਰਨਾ ਦਿੱਲੀ ਚੱਲ ਰਿਹਾ ਹੈ। ਸੋ ਸਾਡੀ ਵੀ ਹੱਕੀ ਮੰਗਾਂ ਵਾਸਤੇ ਸੈਂਟਰ ਗਵਰਨਮੈਂਟ ਨਾਲ ਜੋ ਲੜਾਈ ਚੱਲ ਰਹੀ ਹੈ, ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖਲੋਣ। ਸਾਨੂੰ ਉਮੀਦ ਹੈ ਕਿ ਸਾਡੀ ਹੱਕੀ ਮੰਗਾਂ ਲਈ ਸਾਥ ਦੇਣਗੇ। ਸੋ ਅਸੀਂ ਕਿਸਾਨੀ ਮੋਰਚੇ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਜਮਹੂਰੀ ਕਿਸਾਨ ਸਭਾ ਪੰਜਾਬ ਸੰਯੁਕਤ ਮੋਰਚੇ ਵੱਲੋਂ ਜੋ ਦਿੱਤੀ ਹੋਈ ਕਾਲ, ਅੱਜ ਭਾਰਤ ਬੰਦ ਦੇ ਸੱਦੇ ਤੇ ਅਸੀਂ ਆਏ ਹਾਂ। ਜੋ ਹਿੰਦੁਸਤਾਨ ਦੀ ਸਰਕਾਰ ਨੇ, ਹਰਿਆਣਾ ਦੀ ਸਰਕਾਰ ਨੇ ਸਾਡੇ ਕਿਸਾਨ ਵੀਰਾਂ ਤੇ ਜ਼ੁਲਮ ਕੀਤਾ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਸਾਥੀਆਂ ਦੇ ਨਾਲ ਮੋਢੇ ਨਾਲ ਮੋਢਾ ਸਾਥ ਦੇਵਾਂਗੇ ਤੇ ਇਹ ਜਿਹੜਾ ਜ਼ਬਰ ਤੇ ਜ਼ੁਲਮ ਹੋ ਰਿਹਾ ਹੈ, ਇਹਦਾ ਸਬਰ ਨਾਲ ਅਸੀਂ ਟਾਕਰਾ ਕਰਾਂਗੇ। ਆਉਂਦੇ ਸਮੇਂ 'ਚ ਇਹਨਾਂ ਦੀ ਪੰਜਾਬ ਤੋਂ ਜੜ੍ਹਾਂ ਪੁੱਟ ਦੇਵਾਂਗੇ ਔਰ ਆਉਂਦੇ ਸਮੇਂ ਦੇ ਵਿੱਚ ਜੇ ਬੀਜੇਪੀ ਦੇ ਆਗੂ ਨੇ, ਇਹਨਾਂ ਦੇ ਘਰ ਵੀ ਘੇਰਾਂਗੇ ਤੇ ਇਹਨਾਂ ਦੇ ਨੱਕ 'ਚ ਦਮ ਕਰਾਂਗੇ ਤਾਂ ਕਿ ਮੋਦੀ ਨੂੰ ਥੋੜੀ ਬਹੁਤੀ ਸੁਰਤ ਆਵੇ। ਔਰ ਅਸੀਂ ਇਹ ਜਿਹੜਾ ਮੋਰਚਾ ਹੈ ਦਿੱਲੀ ਜਾ ਕੇ ਸਮਾਪਤ ਕਰਾਂਗੇ। ਆਪਣੇ ਹੱਕ ਦੀ ਮੰਗਾਂ ਮਨਵਾਈਆਂ ਨੇ, ਉਹਨਾਂ ਨੂੰ ਲਾਗੂ ਕਰਵਾ ਕੇ ਤੇ ਵਾਪਸ ਮੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਬਹੁਤ ਵਧੀਆ ਹੁੰਗਾਰਾ ਮਿਲਣਾ ਹੈ ਔਰ ਇਹ ਮਿਲਣਾ ਵੀ ਚਾਹੀਦਾ ਸੀਗਾ, ਕਿਉਂਕਿ ਅੱਜ ਭਾਰਤ ਦਾ ਹਰ ਵਪਾਰੀ, ਹਰ ਮਜ਼ਦੂਰ, ਹਰ ਬਿਜ਼ਨਸਮੈਨ, ਹਰ ਨੌਕਰ, ਜੋ ਵੀ ਸਰਕਾਰੀ ਨੌਕਰੀ ਕਰ ਰਹੇ, ਪ੍ਰਾਈਵੇਟ ਨੌਕਰੀ ਕਰ ਰਹੇ ਨੇ, ਅੱਜ ਕਿਸਾਨਾਂ ਦੇ ਨਾਲ ਖੜੇ ਦਿਖੇ ਨੇ। ਉਹਦਾ ਕਾਰਨ ਆ ਕਿ ਕਿਸਾਨ ਸਾਡਾ ਜਿਹੜਾ ਹੈ, ਭਾਰਤ ਦਾ ਅੰਨਦਾਤਾ ਹੈ। ਸਾਨੂੰ ਅੰਨ ਮਿਲੇਗਾ, ਫੂਡ ਮਿਲੇਗਾ ਤੇ ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਜਿਹੜੇ ਤਾਕਤਵਰ ਹੋਣਗੇ, ਤੇ ਜਦੋਂ ਨੌਜਵਾਨ ਸਾਡੇ ਤਾਕਤਵਰ ਹੋਣਗੇ ਤੇ ਸਾਡੇ ਦੇਸ਼ ਦੀ ਰੱਖਿਆ ਵਾਸਤੇ ਉਹ ਬਾਰਡਰਾਂ ਦੇ ਉੱਤੇ ਖੜੇ ਰਹਿਣਗੇ। ਇਸੇ ਕਰਕੇ ਸਾਡਾ ਨਾਅਰਾ ਦਿੱਤਾ ਜਾਂਦਾ ਹੈ, ਜੈ ਜਵਾਨ ਜੈ ਕਿਸਾਨ। ਤੇ ਮੈਂ ਭਾਰਤ ਸਰਕਾਰ ਨੂੰ ਤੇ ਬਾਕੀ ਸਰਕਾਰਾਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ, ਉਸ ਨੂੰ ਜਲਦੀ ਮੰਨ ਕੇ ਇਹ ਜਿਹੜਾ ਬਾਰਡਰਾਂ ਦੇ ਉੱਤੇ ਸਰਕਾਰਾਂ ਦੁਆਰਾ ਤਸ਼ੱਦਦ ਹੋ ਰਿਹਾ, ਉਸ ਨੂੰ ਰੋਕਿਆ ਜਾਵੇ ਔਰ ਕਿਸਾਨਾਂ ਨੂੰ ਇਨਸਾਫ ਦਿਵਾਇਆ ਜਾਵੇ, ਉਹਨਾਂ ਦੇ ਹੱਕ ਜਿਹੜੇ ਨੇ ਉਹ ਪੂਰਤੀ ਕੀਤੀ ਜਾਵੇ। ਜੈ ਜਵਾਨ, ਜੈ ਕਿਸਾਨ।
ਅੱਜ ਫਤਿਹਗੜ੍ਹ ਚੂੜੀਆਂ ਵੱਲੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜੋ ਧਰਨਾ ਲਗਾਇਆ ਜਾ ਰਿਹਾ ਹੈ, ਉਹ ਪੂਰਾ ਸ਼ਾਂਤੀਪੂਰਵਕ ਚੱਲ ਰਿਹਾ ਹੈ ਤੇ ਸਾਡਾ law and order situation we control 'ਚ ਆ, ਸਿਕਿਉਰਿਟੀ ਅਰੇਂਜਮੈਂਟ ਪੂਰੇ ਆ, ਡਿਵਰਜਨਸ ਕੀਤੀਆਂ ਗਈਆਂ ਨੇ, ਟ੍ਰੈਫਿਕ ਸਾਡੇ ਕੰਟਰੋਲ 'ਚ ਆ, everything is peaceful condition and ਵਧੀਆ ਚੱਲ ਰਿਹਾ ਸਾਰਾ ਕੁਝ, ਸੰਯੋਗ ਨਾਲ ਚੱਲ ਰਿਹਾ।